ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਦਾਨ ਪੁੰਨ। ਦਾਨ ਦੇਣਾ ਪੁੰਨ ਦਾ ਕੰਮ ਹੈ। ਦਾਨ ਦੇਣ ਨਾਲ ਮਨੁੱਖ ਦੇ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੋ ਜਾਂਦੇ ਹਨ। ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਦਾਨ ਦੇ ਨਾਲ ਮਨੁੱਖ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਂਦਾ ਹੈ। ਦਾਨ ਕਰਨ ਦੇ ਨਾਲ ਮਨੁੱਖ ਦੇ ਕਰਮ ਸੁਧਰ ਜਾਂਦੇ ਹਨ ਤੇ ਕਰਮ ਦੇ ਨਾਲ ਮਨੁੱਖ ਦੇ ਭਾਗ ਵੀ ਬਦਲ ਜਾਂਦੇ ਹਨ। ਦਾਨ ਇੱਕ ਹੱਥ ਦੇ ਦੇਣ ਨਾਲ ਕਈ ਹੱਥਾਂ ਨਾਲ ਤੁਹਾਡੇ ਕੋਲ ਵਾਪਸ ਆਉਂਦਾ ਹੈ। ਬਸ ਸ਼ਰਤ ਇਹ ਹੈ ਕਿ ਦਾਨ ਹਮੇਸ਼ਾ ਨਿਰਸਵਾਰਥ ਹੋ ਕੇ ਸ਼ਰਧਾ ਭਾਵਨਾ ਦੇ ਨਾਲ ਦੇ ਨਾਲ ਕਰੋ। ਦਾਨ ਕਰਨ ਦੇ ਨਾਲ ਮਾਨਸਿਕ ਤੇ ਆਰਥਿਕ ਦੁੱਖ ਦੋਵੇਂ ਦੂਰ ਹੋ ਜਾਂਦੇ ਹਨ। ਜ਼ਰੂਰਤਮੰਦ ਨੂੰ ਦਿੱਤਾ ਦਾਨ ਆਪਣੀਆਂ ਆਪਣੀਆਂ ਮਨੋਕਾਮਨਾਵਾਂ ਪੂਰਾ ਕਰਨ ਦੀ ਤਾਕਤ ਰੱਖਦਾ ਹੈ। ਇਸ ਨਾਲ ਘਰ ਪਰਿਵਾਰ ਵਿੱਚ ਆਉਣ ਵਾਲੀਆਂ ਮੁਸ਼ਕਿਲਾਂ ਬੜੀ ਛੇਤੀ ਦੂਰ ਹੋ ਜਾਂਦੀਆਂ ਹਨ। ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ। ਕਈ ਵਾਰ ਜ਼ਿੰਦਗੀ ਦੇ ਵਿੱਚ ਦੁੱਖ ਤੇ ਮੁਸ਼ਕਿਲਾਂ ਆ ਜਾਂਦੀਆਂ ਹਨ, ਆਪਾਂ ਨੂੰ ਕੋਈ ਵੀ ਰਾਹ ਨਹੀਂ ਲੱਭਦਾ, ਆਪਾਂ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਹਾਂ। ਪਰ ਸੰਗਤ ਜੀ, ਗੁਰਬਾਣੀ ਪੜ੍ਹ ਕੇ ਵਾਹਿਗੁਰੂ ਜੀ ਦੇ ਲੜ ਲੱਗ ਕੇ ਸਾਰੇ ਕਾਰਜ ਰਾਸ ਆ ਜਾਂਦੇ ਹਨ। ਇਹ ਸਿਰਫ ਕਹਿਣ ਦੀ ਗੱਲ ਹੈ ਕਿ ਅਸੀਂ ਗੁਰਬਾਣੀ ਅੱਗੇ ਆਪਣਾ ਸਾਰਾ ਦੁੱਖ ਰੱਖ ਸਕਦੇ ਹਾਂ। ਗੱਲ ਤਾਂ ਬਸ ਵਿਸ਼ਵਾਸ ਦੀ ਹੈ। ਸਾਨੂੰ ਰੋਜ਼ ਦੀ ਜ਼ਿੰਦਗੀ ਵਿੱਚ ਸਾਨੂੰ ਕਿਸੇ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਆਪਾਂ ਜੋ ਵੀ ਮਦਦ ਕਰਦੇ ਹਾਂ, ਉਹ ਕਈ ਗੁਣਾ ਹੋ ਕੇ ਆਪਣੇ ਕੋਲ ਜ਼ਰੂਰ ਵਾਪਸ ਆਉਂਦਾ ਹੈ। ਆਪਾਂ ਧਰਤੀ ਦੇ ਵਿੱਚ ਇੱਕ ਬੀਜ ਬੀਜਦੇ ਹਾਂ, ਉਹ ਰੁੱਖ ਬਣ ਕੇ ਆਪਾਂ ਨੂੰ ਕਈ ਫਲ ਦਿੰਦਾ ਹੈ। ਕਦੇ ਵੀ ਇਹ ਨਾ ਸੋਚੋ ਵੀ ਮੈਂ ਫਲਾਣੇ ਦੀ ਮਦਦ ਕੀਤੀ, ਮੇਰੇ ਕੋਲ ਥੋੜ੍ਹਾ ਰਹਿ ਜਾਵੇਗਾ। ਉਹ ਸਭ ਦੇਖ ਰਹੇ ਹਨ, ਉਹ ਤੁਹਾਨੂੰ ਉਹਨਾਂ ਦਾ ਕਈ ਗੁਣਾ ਫਲ ਦੇਣਗੇ। ਪਿਆਰ, ਨਿਮਰਤਾ ਅਤੇ ਮਦਦ ਨੂੰ ਤੁਸੀਂ ਆਪਣਾ ਸਾਥੀ ਬਣਾ ਕੇ ਰੱਖੋ। ਸੰਗਤ ਜੀ, ਫਿਰ ਦੇਖਿਓ ਕਦੇ ਵੀ ਕਿਸੇ ਚੀਜ਼ ਦੀ ਕਦੇ ਵੀ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ। ਹੁਣ ਗੱਲ ਕਰਦੇ ਹਾਂ ਕਿਹੜੀਆਂ ਚੀਜ਼ਾਂ ਦਾ ਦਾਨ ਹਮੇਸ਼ਾ ਦਿਲ ਖੋਲ੍ਹ ਕੇ ਕਰਨਾ ਚਾਹੀਦਾ ਹੈ, ਜੋ ਘਰ ਦੇ ਵਿੱਚ ਖੁਸ਼ੀਆਂ, ਸੁੱਖ, ਸਮਰਿੱਧੀ ਦੇ ਸੁੱਖ ਲੈ ਕੇ ਆਵੇਗਾ। ਪਹਿਲੀ ਚੀਜ਼ ਕਹਿੰਦੇ ਹਨ ਕਿ ਗੁੜ ਦਾ ਦਾਨ। ਗੁੜ ਦਾ ਦਾਨ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਘਰ ਤੋਂ ਕਲੇਸ਼ ਤੇ ਜੋ ਵੀ ਜੋ ਵੀ ਰਿਸ਼ਤਿਆਂ ਦੇ ਵਿੱਚ ਖਟਾਸ ਹੈ, ਉਹ ਦੂਰ ਹੋ ਜਾਂਦੀ ਹੈ। ਅੱਜ ਕੱਲ੍ਹ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਕਲੇਸ਼ ਹੋਇਆ ਰਹਿੰਦਾ ਹੈ, ਉੱਥੇ ਹਮੇਸ਼ਾ ਗੁੜ ਦਾ ਦਾਨ ਕਰਦੇ ਰਹਿਣਾ ਚਾਹੀਦਾ ਹੈ। ਰੋਜ਼ ਇੱਕ ਪਾਠ ਜਪਜੀ ਸਾਹਿਬ ਦਾ ਰੋਜ਼ ਜੀ ਦਾ ਜ਼ਰੂਰ ਕਰੋ। ਤੁਸੀਂ ਖੁਦ ਇੱਕ ਮਹੀਨੇ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਕਈ ਬਦਲਾਵ ਆਉਂਦੇ ਦੇਖੋਗੇ। ਘਰ ਦੇ ਵਿੱਚ ਸੁੱਖ ਸ਼ਾਂਤੀ ਅਤੇ ਪਿਆਰ ਪਿਆਰ ਦਾ ਵਾਤਾਵਰਨ ਹੋ ਜਾਵੇਗਾ। ਫਿਰ ਅਸੀਂ ਇੱਕ ਦੂਜੇ ਦੀ ਗੱਲ ਨੂੰ ਸੁਣਾਂਗੇ। ਇਸ ਲਈ ਇਸ ਚੀਜ਼ ਦਾ ਦਾਨ ਜ਼ਰੂਰ ਕਰੋ। ਇੱਕ ਪਾਠ ਦਾ ਦਾਨ ਵੀ ਆਪਣੇ ਆਪ ਲਈ ਆਪਣੇ ਆਪ ਲਈ ਜ਼ਰੂਰ ਕਰੋ। ਜੀਵਨ ਜਾਂਚ ਉੱਚੀ ਕਰਨੀ ਹੈ। ਪਾਠ ਕਰਨ ਦਾ ਭਾਵ ਇਹ ਹੈ ਕਿ ਕਿ ਜੀਵਨ ਜਾਂਚ ਉੱਚੀ ਕਰਨੀ। ਦੂਜਾ ਕਹਿੰਦੇ ਹਨ ਕਿ ਦੇਸੀ ਘਿਓ ਦੀ ਦੀ ਦੇਗ ਦੇਸੀ ਘਿਓ ਦੀ ਦੇਗ ਜ਼ਰੂਰ ਦਵੋ। ਕੋਈ ਵੀ ਸਰੀਰਕ ਰੋਗ ਬਿਮਾਰੀ ਹੋਵੇ, ਇਸ ਦੇ ਨਾਲ ਕੋਈ ਵੀ ਬਿਮਾਰੀ ਠੀਕ ਹੋ ਜਾਵੇਗੀ, ਕਿਉਂਕਿ ਦੇਗ ਦੇ ਵਿੱਚ ਉਹ ਤਾਕਤ ਹੈ ਜੋ ਮਨੁੱਖ ਦੇ ਸਾਰੇ ਰੋਗ ਠੀਕ ਕਰ ਸਕਦੀ ਹੈ। ਸੰਗਤ ਜੀ, ਅਗਲੀ ਚੀਜ਼ ਹੈ ਕਾਪੀ ਤੇ ਕਿਤਾਬਾਂ। ਜੋ ਵੀ ਤੁਹਾਡੇ ਕੋਲ ਗੁਣ ਹੈ ਜਾਂ ਕਲਾ ਹੈ, ਤੁਸੀਂ ਚੌਵੀ ਘੰਟਿਆਂ ਦੇ ਵਿੱਚੋਂ ਤੀਹ ਮਿੰਟ ਜਾਂ ਘੰਟਾ ਤੁਸੀਂ ਦੂਜਿਆਂ ਨੂੰ ਸਿਖਾ ਸਕਦੇ ਹੋ। ਜਿੰਨਾ ਵੀ ਤੁਹਾਡੇ ਕੋਲ ਸਮਾਂ ਹੋਵੇ, ਅੱਧੇ ਘੰਟੇ ਦਾ ਭਾਵੇਂ ਘੰਟੇ ਦਾ। ਕੋਈ ਪੜ੍ਹਾਈ ਦੇ ਵਿੱਚ ਬੜਾ ਤੇਜ਼ ਹੈ, ਉਹ ਜ਼ਰੂਰਤਮੰਦ ਦੇ ਬੱਚਿਆਂ ਨੂੰ ਟਿਊਸ਼ਨ ਜ਼ਰੂਰ ਪੜ੍ਹਾਓ। ਆਪਣਾ ਕੁਝ ਸਮਾਂ ਜੇ ਉਹਨਾਂ ਦੇ ਭਵਿੱਖ ਲਈ ਵਧੀਆ ਉਜਵਲ ਹੋ ਸਕਦਾ ਹੈ, ਤਾਂ ਪਰਮਾਤਮਾ ਸਾਡੇ 'ਤੇ ਬੜੇ ਮਿਹਰਬਾਨ ਹੋਣਗੇ। ਇਸ ਨਾਲ ਤੁਹਾਨੂੰ ਕਿੰਨੇ ਲੋਕਾਂ ਦੀਆਂ ਦੁਆਵਾਂ ਮਿਲਣਗੀਆਂ ਤੇ ਦੁਆਵਾਂ ਮਨੁੱਖ ਦੇ ਭਾਗ ਤੇ ਕਿਸਮਤ ਬਦਲ ਦਿੰਦੀਆਂ ਹਨ। ਦੁਆਵਾਂ ਦਵਾਈ ਤੋਂ ਵੱਧ ਅਸਰ ਕਰਦੀਆਂ ਹਨ। ਜਦੋਂ ਹਰ ਪਾਸੇ ਗਿਆਨ ਅਤੇ ਅੰਧਕਾਰ ਨੂੰ ਕਿਤੇ ਵੀ ਥਾਂ ਨਹੀਂ ਮਿਲੇਗੀ, ਫਿਰ ਲੋਕ ਸਿਆਣੇ ਅਤੇ ਸੂਝਵਾਨ ਹੋਣਗੇ। ਤੇ ਫਿਰ ਉਹਦੇ 'ਚ ਕੁਝ ਹਿੱਸਾ ਜੇ ਆਪਣਾ ਹੋ ਜਾਵੇ ਤਾਂ ਫਿਰ ਤੇ ਆਪਣਾ ਮਨ ਵੀ ਖੁਸ਼ ਤੇ ਪਰਮਾਤਮਾ ਦੀ ਮਿਹਰ ਆਪਣੇ ਪਰਿਵਾਰ ਤੇ, ਪਰਿਵਾਰ ਵਿੱਚ ਖੁਸ਼ੀਆਂ ਅਤੇ ਘਰ ਵਿੱਚ ਬਰਕਤ ਵੀ ਆਵੇਗੀ। ਅਗਲੀ ਚੀਜ਼ ਹੈ ਦਵਾਈਆਂ। ਆਪਾਂ ਆਪਾਂ ਦੇਖਦੇ ਹਾਂ ਕਿ ਪਿੰਡਾਂ ਅਤੇ ਸ਼ਹਿਰਾਂ ਵਿੱਚ ਆਪਾਂ ਕਿਤੇ ਨਾ ਕਿਤੇ ਜਿੱਥੇ ਵੀ ਰਹਿ ਰਹੇ ਹਾਂ, ਆਪਣੇ ਆਸੇ-ਪਾਸੇ ਬਹੁਤ ਜਾਣੇ ਇਹੋ ਜਿਹੇ ਹਨ ਜੋ ਆਪਣੀ ਦਵਾਈ ਬੂਟੀ ਨਹੀਂ ਲੈ ਸਕਦੇ। ਇੰਨਾ ਇੰਨਾ ਕੁ ਤਾਂ ਆਪਾਂ ਲਈ ਉਹਨਾਂ ਲਈ ਕਰ ਸਕਦੇ ਹਾਂ। ਆਪਾਂ ਆਪਣੀ ਕਮਾਈ ਦੇ ਵਿੱਚੋਂ ਖੇਤੀਬਾੜੀ ਜਾਂ ਨੌਕਰੀ, ਉਹਦੇ 'ਚ ਉਹਦੇ ਵਿੱਚੋਂ ਕੁਝ ਹਿੱਸਾ ਐਵੇਂ ਦੇ ਲੋਕਾਂ ਦੀ ਮਦਦ ਕਰਨ ਵਿੱਚ ਜ਼ਰੂਰ ਲਗਾਈਏ। ਆਪਾਂ ਨੂੰ ਉਹ ਲੱਖਾਂ ਹੱਥਾਂ ਨਾਲ ਵਾਪਸ ਵੀ ਕਰਦੇ ਹਨ। ਨਤੀਜਾ, ਤੁਸੀਂ ਨਿਰਸਵਾਰਥ ਹੋ ਕੇ ਮਦਦ ਕਰੀਏ ਤਾਂ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਕਿਸੇ ਨੂੰ ਹਸਾ ਕੇ ਹੱਸੋਗੇ ਤਾਂ ਮਨ ਨੂੰ ਸ਼ਾਂਤੀ ਮਿਲੇਗੀ। ਫਿਰ ਦੇਖਿਓ ਜ਼ਿੰਦਗੀ ਕਿੰਨੀ ਸੋਹਣੀ ਬਣ ਜਾਵੇਗੀ।
ਜੇਕਰ ਕਿਸੇ ਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਤਾਂ ਬੋਝ ਹੈ, ਮੈਨੂੰ ਰੱਬ ਨੇ ਦਿੱਤਾ ਹੀ ਕੀ ਹੈ, ਉਹ ਰੋਜ਼ ਉੱਠ ਕੇ ਬਸ ਸਿਰਫ ਤੀਹ ਮਿੰਟ ਬੱਚਿਆਂ ਦੇ ਨਾਲ ਗੁਜ਼ਾਰ ਕੇ ਦੇਖੋ, ਤੁਸੀਂ ਬੜਾ ਹਲਕਾ ਜਿਹਾ ਮਹਿਸੂਸ ਕਰਨ ਲੱਗ ਜਾਵੋਗੇ।
ਰੱਬ ਨੇ ਤੁਹਾਨੂੰ ਬੜਾ ਕੁਝ ਦਿੱਤਾ ਹੈ। ਜਦੋਂ ਘਰ ਪ੍ਰਸ਼ਾਦਾ ਬਣਾਉਂਦੇ ਹੋ, ਥੋੜ੍ਹਾ ਪ੍ਰਸ਼ਾਦਾ ਵੱਧ ਬਣਾ ਕੇ ਰੱਖਿਆ ਕਰੋ। ਜਦੋਂ ਕੋਈ ਆਵੇ ਤਾਂ ਉਸ ਨੂੰ ਜ਼ਰੂਰ ਖਾਣਾ ਖਵਾਓ। ਤੁਹਾਡੇ ਘਰੋਂ ਕੋਈ ਵੀ ਖਾਲੀ ਨਹੀਂ ਜਾਣਾ ਚਾਹੀਦਾ। ਅੰਨ ਦੇ ਦਾਨ ਤੋਂ ਹੋਰ ਕੋਈ ਵੱਡਾ ਦਾਨ ਨਹੀਂ। ਸੰਗਤ ਜੀ, ਜਦੋਂ ਭੁੱਖਾ ਕੋਈ ਦਰ ਤੇ ਆਵੇ, ਪ੍ਰਸ਼ਾਦਾ ਜ਼ਰੂਰ ਛਕਾ ਕੇ ਭੇਜੋ। ਆਪਣੇ ਦੋ ਪ੍ਰਸ਼ਾਦੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਲੈ ਕੇ ਆ ਸਕਦੇ ਹਨ। ਕਿਸੇ ਦੀ ਅਸੀਸ ਜ਼ਿੰਦਗੀ ਬਦਲ ਸਕਦੀ ਹੈ। ਜ਼ਿੰਦਗੀ ਦੇ ਵਿੱਚ ਅਸੀਸਾਂ ਇਕੱਠੀਆਂ ਕਰੋ, ਸੁੱਖ ਆਪਣੇ ਆਪ ਆ ਜਾਣਗੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ।